ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਇੱਕ ਵੀਡੀਓ ਪਾਈ ਸੀ ਜਿਹਦੇ ਵਿੱਚ ਇਹ ਗੱਲ ਕੀਤੀ ਸੀ ਕਿ ਸਿੱਖ ਹਿੰਦੂਆਂ ਦਾ ਅੰਗ ਨਹੀਂ ਹੈਗੇ। ਉਸ ਵੀਡੀਓ ਦੇ ਵਿੱਚ ਇੱਕ ਗੱਲ ਆਈ ਸੀ, ਇੱਕ ਪੰਕਤੀ ਸੀ ਗੁਰਬਾਣੀ ਦੀ ਬੋਲੀ ਸੀ, ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ, ਨਾਮ ਬਿਨਾਂ ਸਭ ਕੂੜ ਗਾਲੀ ਹੋਛੀਆਂ, ਕਿ ਉੱਥੇ ਹੋਛੀਆਂ ਗੱਲਾਂ ਲਿਖੀਆਂ ਹੋਈਆਂ ਨੇ। ਉੱਥੇ ਵੇਦ ਦੀ ਗੱਲ ਆਈ ਹੈ, ਉੱਥੇ ਵੇਦ ਉਹ ਗ੍ਰੰਥ ਨਹੀਂ ਹੈਗਾ, ਉੱਥੇ ਸਿਮਰਤ ਵੇਦ ਸ਼ਬਦ ਆਇਆ। ਅਤੇ ਇਹਦੇ ਬਾਰੇ ਨਾ ਹਿੰਦੂ ਭਰਾਵਾਂ ਨੂੰ ਬਹੁਤ ਡਾਊਟ ਹੈ ਕਿ ਇਹ ਗੱਲ ਕੀ ਹੈ। ਪਹਿਲੀ ਪੰਕਤੀ ਦੇ ਵਿੱਚ ਤੁਸੀਂ ਇਹ ਗੱਲ ਆਖੀ ਸੀ, ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ, ਵੇਦ ਧਰਮ ਨੂੰ ਦ੍ਰਿੜਨ ਦੀ ਗੱਲ ਕਰੀਏ, ਅਤੇ ਦੂਜੇ ਪਾਸੇ ਤੁਸੀਂ ਕਹਿ ਤਾ ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ, ਨਾਮ ਬਿਨਾਂ ਸਭ ਕੂੜ ਹੈ, ਹੋਛੀਆਂ ਗੱਲਾਂ ਲਿਖੀਆਂ ਹੋਈਆਂ ਨੇ ਉੱਥੇ। ਇਹ ਗੱਲਾਂ ਆਪਾ ਵਿਰੋਧੀ ਨੇ। ਇਹੀ ਡਾਊਟ ਦਇਆਨੰਦ ਨੂੰ ਵੀ ਸੀ ਜਿਹਨੇ ਸਤਿਆਰਥ ਪ੍ਰਕਾਸ਼ ਲਿਖਿਆ ਸੀ। ਇਹ ਡਾਊਟ ਓਸ਼ੋ ਨੂੰ ਵੀ ਸੀ, ਉਹਨਾਂ ਨੂੰ ਵੀ ਇਸ ਚੀਜ਼ ਦੀ ਸਮਝ ਨਹੀਂ ਸੀ। ਓਸ਼ੋ ਨੇ ਵੀ ਇਹ ਗੱਲ ਆਪਣੀ ਇੱਕ ਵੀਡੀਓ ਦੇ ਵਿੱਚ ਕਹੀ ਹੈ, ਕਹਿੰਦਾ ਮੈਂ ਨਾਨਕ ਨੂੰ ਪੜ੍ਹਿਆ, ਉਹ ਉਹ ਨਾਨਕ ਹੀ ਲਿਖਦਾ, ਕਈ ਕਹਿਣਗੇ ਗੁਰੂ ਨਾਨਕ ਨਹੀਂ ਗਿਆ, ਉਹ ਇਹੀ ਗੱਲ ਲਿਖਦਾ ਓਸ਼ੋ। ਉਹ ਕਹਿੰਦਾ ਨਾਨਕ ਨੂੰ ਮੈਂ ਪੜ੍ਹਿਆ, ਪਰ ਨਾਨਕ ਅਨਪੜ੍ਹ ਕਿਸਮ ਦਾ ਵਿਅਕਤੀ ਸੀ, ਜ਼ਿਆਦਾ ਪੜ੍ਹਿਆ ਲਿਖਿਆ ਨਹੀਂ ਸੀ। ਅਤੇ ਦਇਆਨੰਦ ਨੇ ਇਹ ਗੱਲ ਲਿਖੀ ਹੈ, ਉਹ ਕਹਿੰਦਾ ਵੀ ਨਾਨਕ ਨੂੰ ਸਮਝ ਨਹੀਂ ਸੀ, ਉਹਨੇ ਕੋਟ ਵੀ ਕੀਤੀਆਂ ਨੇ ਪੰਕਤੀਆਂ, ਸਤਿਆਰਥ ਪ੍ਰਕਾਸ਼ 'ਚ ਨੇ, ਸ਼ਾਇਦ ਕਿਸੇ ਹੋਰ ਗ੍ਰੰਥ 'ਚ ਉਹਨੇ ਲਿਖੀਆਂ ਨੇ, ਜੋ ਵੀ ਉਹਨੇ ਲਿਖਿਆ। ਉਹਦੇ ਵਿੱਚ ਉਹ ਗੱਲ ਕਹਿੰਦਾ ਕਹਿੰਦਾ ਵੀ ਗੁਰੂ ਨਾਨਕ ਨੂੰ ਸਮਝ ਨਹੀਂ ਸੀ, ਉਹਨੇ ਨਾਲ ਪੰਕਤੀ ਕੋਟ ਕੀਤੀ ਹੈ ਨਾਲ, ਕਹਿੰਦਾ ਗੁਰੂ ਨਾਨਕ ਨੇ ਇਹ ਪੰਕਤੀ ਲਿਖੀ ਹੈ, ਵੇਦ ਪੜ੍ਹੇ ਪੜ੍ਹ ਪੰਡਤ ਮੂਏ। ਉਹ ਕਹਿੰਦਾ ਵੀ ਗੁਰੂ ਨਾਨਕ ਆਪ ਕਿਹੜਾ ਬਚ ਗਿਆ ਜੇ ਪੰਡਤ ਮੂਏ ਨੇ। ਅਤੇ ਉਹ ਚੀਜ਼ ਆਪਾਂ ਥੋੜ੍ਹੀ ਕਲੀਅਰ ਕਰਦੇ ਹਾਂ ਜੇ ਇਹਦੇ ਵਿੱਚ ਕਿ ਗੱਲ ਹੈ ਕੀ ਹੈ। ਇੱਥੇ ਜਿਹੜੀ ਆਪਾਂ ਪੰਕਤੀ ਬੋਲੀ ਸੀ ਨਾ ਸਿਮਰਤ ਵੇਦ ਪੁਰਾਣ, ਇੱਥੇ ਸਿਮਰਤ ਵੇਦ ਦਾ ਅਰਥ ਹੈ ਸਿਮਰਤੀਆਂ ਦਾ ਗਿਆਨ, ਕਿਉਂਕਿ ਵੇਦ ਦਾ ਅਰਥ ਹੈ ਨਾ ਜਿਹੜਾ ਉਹ ਗਿਆਨ ਹੁੰਦਾ। ਜਿੱਥੇ ਵੇਦ ਆਊਗਾ ਅਰਥ, ਉੱਥੇ ਅਰਥ ਗਿਆਨ ਆਉਣਗੇ। ਇੱਥੇ ਸਿਮਰਤ ਵੇਦ ਦਾ ਅਰਥ ਹੈ ਸਿਮਰਤੀਆਂ ਦਾ ਗਿਆਨ। ਇੱਥੇ ਉਸ ਵੇਦ ਦੀ ਗੱਲ ਨਹੀਂ ਹੈਗੀ ਜਿਹੜਾ ਉਹ ਲਿਖਿਆ, ਉਹਦੇ ਬਾਰੇ ਤਾਂ ਗੁਰਬਾਣੀ ਆਪ ਕਹਿੰਦੀ ਹੈ ਕਿ ਦ੍ਰਿੜ ਕਰੋ। ਜੇ ਆਪਾਂ ਇਹ ਅਰਥ ਲਵਾਂਗੇ ਤਾਂ ਫਿਰ ਅਰਥ ਸਹੀ ਨਹੀਂ ਬਣਦੇ, ਕਿਉਂਕਿ ਫਿਰ ਤਾਂ ਆਪਾ ਵਿਰੋਧੀ ਗੱਲਾਂ ਹੋ ਗਈਆਂ। ਇੱਕ ਪਾਸੇ ਕਹਿ ਤਾ ਵੇਦ ਦ੍ਰਿੜ ਕਰੋ, ਦੂਜੇ ਪਾਸੇ ਕਹਿ ਤਾ ਕਿ ਕੂੜ ਹੈ। ਗੁਰਬਾਣੀ ਇਹੋ ਜਿਹੀ ਗੱਲ ਨਹੀਂ ਕਰਦੀ, ਆਪਾ ਵਿਰੋਧੀ ਗੱਲਾਂ ਗੁਰਬਾਣੀ ਨਹੀਂ ਕਰਦੀ। ਇਹ ਤੁਹਾਡਾ ਸਮਝ ਦਾ ਵਿਸ਼ਾ, ਇਹ ਸਮਝ ਦਾ ਵਿਸ਼ਾ ਉਹਨਾਂ ਦੇ ਵੀ ਨਹੀਂ ਸਮਝ 'ਚ ਆਇਆ, ਤਾਂ ਆਪਾਂ ਨੂੰ ਜਿੰਨੇ ਕੁ ਸਮਝ ਹੈਗੀ ਆਪਾਂ ਉਨਾ ਕੁ ਕਲੀਅਰ ਕਰਦੇ ਹਾਂ ਇਸ ਚੀਜ਼ ਨੂੰ। ਜਿੱਥੇ ਸਿਮਰਤ ਵੇਦ ਦਾ ਅਰਥ ਆਊਗਾ ਨਾ, ਵੇਦ ਦੇ ਨਾਲ ਸਿਮਰਤ ਜੁੜਿਆ ਸ਼ਬਦ ਆਊਗਾ, ਉੱਥੇ ਇਸ ਦਾ ਅਰਥ ਆਊਗਾ ਸਿਮਰਤੀਆਂ ਦਾ ਗਿਆਨ।
ਜਿੱਥੇ ਵੇਦ ਅਰਥ ਆਊਗਾ, ਉੱਥੇ ਆਊਗਾ ਆਤਮਿਕ ਗਿਆਨ, ਜਿੱਥੇ ਇਕੱਲਾ ਵੇਦ ਆਊਗਾ। ਜਿੱਦਾਂ ਜਪਜੀ ਸਾਹਿਬ ਆਪਾਂ ਪੜ੍ਹਦੇ ਹਾਂ, ਅਹਿਰਣ ਮੱਤ ਵੇਦ ਹਥਿਆਰ। ਆਪਣੀ ਮੱਤ ਨੂੰ ਅਹਿਰਣ ਬਣਾਉਣਾ। ਅਹਿਰਣ ਕਹਿੰਦੇ ਨੇ ਥੱਲੇ ਰੱਖਣ ਵਾਲੀ ਇੱਕ ਚੀਜ਼ ਹੁੰਦੀ ਹੈ, ਜਿਵੇਂ ਵੈਲਡਿੰਗ ਕਰਨ ਵਾਲਿਆਂ ਕੋਲ ਹੁੰਦੀ ਹੈ, ਥੱਲੇ ਰੱਖਣ ਵਾਸਤੇ ਭਾਰ ਜਿਹਾ ਹੁੰਦਾ, ਥੱਲੇ ਰੱਖਦੇ ਨੇ। ਉਹਦੇ ਉੱਤੇ ਜਿਹੜੀ ਚੀਜ਼ 'ਤੇ ਜਿਹਨੂੰ ਲੋਹੇ ਨੂੰ ਕੋਈ ਸ਼ੇਪ ਦੇਣੀ ਹੈ, ਉਹਦੇ 'ਤੇ ਰੱਖ ਕੇ ਫਿਰ ਉੱਤੋਂ ਚੋਟ ਮਾਰਦੇ ਨੇ। ਕਹਿੰਦੇ ਮੱਤ ਨੂੰ ਆਪਣੀ ਨੂੰ ਅਹਿਰਣ ਬਣਾਉਣਾ ਆ ਅਤੇ ਵੇਦ ਨੂੰ ਹਥਿਆਰ ਬਣਾਉਣਾ। ਹੁਣ ਇੱਥੇ ਵੇਦ ਦਾ ਅਰਥ ਇਹ ਨਹੀਂ ਹੈਗਾ ਕਿ ਕਿਤਾਬ ਲੈ ਕੇ ਤੁਸੀਂ ਕੁੱਟਣ ਲੱਗ ਜਾਣਾ ਉਹਨੂੰ। ਵੇਦ ਵੇਦ ਦਾ ਅਰਥ ਗਿਆਨ ਹੀ ਰਹੂਗਾ। ਗਿਆਨ ਦੀ ਮਾਰ ਪਾਉਣੀ ਹੈ, ਚੋਟ ਪਾਉਣੀ ਹੈ ਮੱਤ 'ਤੇ, ਗਿਆਨ ਨਾਲ ਚੱਲਣਾ। ਵੇਦ ਦਾ ਅਰਥ ਇੱਥੇ ਗਿਆਨ ਆਊਗਾ। ਜਿਹੜੀ ਅੱਗੇ ਪੰਕਤੀ ਆਈ ਹੈ, ਜਿਹੜੀ ਉਹ ਵੀਡੀਓ ਦੇ ਵਿੱਚ ਵੀ ਬੋਲੀ ਹੈ, ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ, ਉੱਥੇ ਇਕੱਲਾ ਵੇਦ ਆਇਆ, ਉੱਥੇ ਸਿਮਰਤ ਨਾਲ ਨਹੀਂ ਆਇਆ। ਤੋ ਇਹ ਬਹੁਤ ਵੱਡਾ ਫਰਕ ਹੈ ਜੋ ਕਿ ਦਇਆਨੰਦ ਦੇ ਸਮਝ ਨਹੀਂ ਆਇਆ। ਉਹਦੇ ਵਿਚਾਰੇ ਦੇ ਸਮਝ ਆਉਣਾ ਵੀ ਕਿੱਥੋਂ ਸੀ, ਉਹ ਤਾਂ ਵਿਦਵਾਨ ਸੀ, ਉਹਨੇ ਪੁਸਤਕਾਂ ਪੜ੍ਹੀਆਂ ਹੋਈਆਂ ਸੀ, ਓਸ਼ੋ ਨੇ ਵੀ ਪੁਸਤਕਾਂ ਹੀ ਪੜ੍ਹੀਆਂ ਹੋਈਆਂ ਸੀ। ਅਤੇ ਇਸ ਜਿਹੜਾ ਇਹ ਗਿਆਨ ਹੈ, ਇਹਨੂੰ ਤਾਂ ਗੁਰਬਾਣੀ ਉਂਝ ਹੀ ਕੱਟਦੀ ਹੈ। ਇਹਨਾਂ ਨੇ ਵਿੱਦਿਆ ਪੜ੍ਹੀ ਹੈ, ਜਿਹਨੂੰ ਕਿ ਗੁਰਬਾਣੀ ਅਵਿੱਦਿਆ ਕਹਿੰਦੀ ਹੈ। ਜਿਹਨੂੰ ਇਹ ਵਿੱਦਿਆ ਮੰਨਦੇ ਨੇ ਨਾ, ਪੁਸਤਕਾਂ ਜਿਹੜੀਆਂ ਇਹਨਾਂ ਨੇ ਪੜ੍ਹੀਆਂ ਨੇ, ਉਹ ਵਿੱਦਿਆ। ਮਾਧੋ ਅਵਿੱਦਿਆ ਹਿਤ ਕੀਨ ਵਿਵੇਕ ਦੀਪ ਮਲੀਨ। ਇਹਨਾਂ ਦਾ ਵਿਵੇਕ ਦੀਪ ਤਾਂ ਮਲੀਨ ਸੀ, ਐਡੀ ਸਮਝ ਦੇ ਲੋਕ ਨਹੀਂ ਸੀ ਇਹ ਕਿ ਗੁਰੂ ਨਾਨਕ ਦੇ ਲਿਖਤ ਨੂੰ, ਗੁਰਬਾਣੀ ਨੂੰ ਸਮਝ ਸਕਣ। ਇਹ ਵਿੱਦਿਆ ਸੋਧਦੇ ਤਾਂ ਇਹਨਾਂ ਦੇ ਸਮਝ ਆਉਂਦੀ। ਵਿੱਦਿਆ ਸੋਧੈ ਤਤ ਲਹੈ। ਵਿੱਦਿਆ ਸੋਧੀ ਨਹੀਂ ਇਹਨਾਂ ਨੇ। ਜਿਵੇਂ ਕਿਸੇ ਨੇ ਅੱਗੇ ਪੜ੍ਹਾ ਲਿਖੀਆਂ ਹੋਈਆਂ ਸੀ ਬੁੱਕਾਂ, ਉਵੇਂ ਇਹਨਾਂ ਨੇ ਚੱਕ ਕੇ ਪੜ੍ਹ ਲਈਆਂ, ਪੜ੍ਹ ਕੇ ਅੱਗੇ ਲੋਕਾਂ ਨੂੰ ਪਰੋਸਤੀਆਂ, ਆਪ ਨਹੀਂ ਵਿਚਾਰਿਆ। ਇਹ ਵਿਚਾਰਨ ਦਾ ਵਿਸ਼ਾ, ਗਿਆਨ ਹਮੇਸ਼ਾ ਵਿਚਾਰਨ ਦਾ ਵਿਸ਼ਾ ਹੁੰਦਾ ਗਾ। ਗੁਣ ਵਿਚਾਰੇ ਗਿਆਨੀ ਸੋਏ, ਗੁਣ ਮੈਂ ਗਿਆਨ ਪ੍ਰਾਪਤ ਹੋਏ। ਵੇਦ ਦੇ ਗੁਰਬਾਣੀ ਹੱਕ 'ਚ ਖੜ੍ਹੀ ਹੈ, ਵੇਦ ਤੋਂ ਆਕੀ ਨਹੀਂ ਹੈਗੀ ਗੁਰਬਾਣੀ, ਵੇਦ ਦੀ ਹਾਮੀ ਭਰਦੀ ਹੈ। ਬਸ ਗੁਰਬਾਣੀ ਦੇ ਅੰਦਰ ਇੱਕ ਜਗ੍ਹਾ ਵੇਦ ਦੇ ਨਾਲ ਸਿਮਰਤ ਸ਼ਾਸਤਰ ਲੱਗੇ ਆਏ ਨੇ, ਇੱਕ ਜਗ੍ਹਾ ਇਕੱਲਾ ਵੇਦ ਆਇਆ। ਅਤੇ ਜਿਹੜੀ ਗੱਲ ਦਇਆਨੰਦ ਨੇ ਕੋਟ ਕੀਤੀ ਸੀ ਨਾ ਕਿ ਵੇਦ ਪੜ੍ਹੇ ਪੜ੍ਹ ਪੰਡਤ ਮੂਏ, ਇਹਦੇ ਵਿੱਚ ਇਹਦਾ ਅਰਥ ਇਹ ਨਹੀਂ ਹੈ ਕਿ ਵੇਦ ਪੜ੍ਹਨ ਨਾਲ ਮੂਏ ਨੇ, ਉਹ ਇਹ ਅਰਥ ਕਰਦਾ ਇਹਦੇ। ਇਹ ਤਾਂ ਗੁਰਬਾਣੀ ਗੁਰਬਾਣੀ ਦੇ ਵਿੱਚ ਸਾਰਿਆਂ ਵਾਸਤੇ ਉਪਦੇਸ਼ ਗੁਰੂ ਨਾਨਕ ਸਾਹਿਬ ਕਰਦੇ ਨੇ। ਇਕੱਲਾ ਮਹਿਜ਼ ਪੜ੍ਹਨ ਤੋਂ ਰੋਕ ਹੈ ਇੱਥੇ। ਪੜ੍ਹ ਪੜ੍ਹ ਗੱਡੇ ਲੱਦੀਐ, ਪੜ੍ਹ ਪੜ੍ਹ ਹੋਏ ਖੁਆਰ, ਇਹ ਸਿੱਖਾਂ ਵਾਸਤੇ ਵੀ ਹੈ, ਇਕੱਲਾ ਪੰਡਤ ਵਾਸਤੇ ਨਹੀਂ ਹੈਗਾ। ਪੰਡਤ ਕੀ ਕਰਦਾ ਸੀ? ਪੰਡਤ ਮਹਿਜ਼ ਮਾਇਆ ਲੈਂਦਾ ਸੀ ਅਤੇ ਮੰਤਰਾਂ ਦਾ ਉਚਾਰਨ ਕਰਦਾ ਸੀ, ਇਕੱਲਾ ਉਹਨਾਂ ਨੂੰ ਪੜ੍ਹਦਾ ਸੀ, ਵਿਚਾਰਦਾ ਨਹੀਂ ਸੀ। ਕੋਈ ਵੀ ਚੀਜ਼ ਹੈ, ਜਦੋਂ ਆਪਾਂ ਪੜ੍ਹਦੇ ਹਾਂ ਕਿਸੇ ਚੀਜ਼ ਨੂੰ, ਉਹ ਵਿਚਾਰਨ ਦਾ ਵਿਸ਼ਾ ਹੁੰਦੀ ਹੈ, ਜੀਵਨ 'ਤੇ ਲਾਗੂ ਕਰਨ ਦਾ ਵਿਸ਼ਾ ਹੁੰਦੀ ਹੈ। ਪੰਡਤ ਲਾਗੂ ਨਹੀਂ ਸੀ ਕਰਦਾ ਜੀਵਨ 'ਤੇ। ਜਿਵੇਂ ਸਿੱਖ ਨੇ ਗੁਰਬਾਣੀ ਪੜ੍ਹੀ ਜਾਂਦੇ ਨੇ, ਉਹਨੂੰ ਜੀਵਨ 'ਚ ਲਾਗੂ ਨਹੀਂ ਕਰਦੇ। ਲਾਭ ਲਾਗੂ ਕਰਨ ਨਾਲ ਹੈ। ਜੇ ਮਹਿਜ਼ ਇਕੱਲੇ ਪੜ੍ਹਦੇ ਰਹਿਣਗੇ, ਫਿਰ ਖੁਆਰੀ ਓ ਹੈ ਪੱਲੇ।
ਖੁਆਰ ਹੋਣਗੇ ਉਹ, ਜਦੋਂ ਤੱਕ ਲਾਗੂ ਨਹੀਂ ਕਰਦੇ। ਜਿਵੇਂ ਕਿਸੇ ਰੋਡ 'ਤੇ ਲਿਖਿਆ ਹੋਵੇ ਕਿ ਭਾਈ ਇਹ ਰੋਡ ਜ਼ਿਆਦਾ ਚੱਲਦੀ ਹੈ, ਇੱਥੋਂ ਗੱਡੀਆਂ ਸਪੀਡ 'ਚ ਆਉਂਦੀਆਂ ਨੇ ਅਤੇ ਤੁਸੀਂ ਇੱਥੋਂ ਰੋਡ ਕ੍ਰੋਸ ਨਹੀਂ ਕਰਨੀ ਹੈਗੀ। ਹੁਣ ਪੜ੍ਹ ਤਾਂ ਲਿੱਤਾ, ਉਹਨੂੰ ਲਾਗੂ ਨਾ ਕਰੇ, ਫਿਰ ਵੀ ਰੋਡ ਕ੍ਰੋਸ ਕਰੇ, ਤਾਂ ਕਿਤੇ ਵੀ ਕੋਈ ਵੀ ਹਾਦਸਾ ਵਾਪਰ ਸਕਦਾ। ਇਸ ਕਰਕੇ ਜੀਵਨ 'ਚ ਲਾਗੂ ਕਰਨੀ ਜ਼ਰੂਰੀ ਹੈ। ਕਾਨੂੰਨ ਤੁਸੀਂ ਪੜ੍ਹ ਲੈਂਦੇ ਹੋ ਕਿ ਭਾਈ ਨਿਯਮ ਇਹ ਨੇ ਇਸ ਸ਼ਹਿਰ ਵਿੱਚ, ਇਸ ਕੰਟਰੀ 'ਚ ਰਹਿਣ ਦੇ, ਉਹਨਾਂ ਨੂੰ ਤੁਸੀਂ ਲਾਗੂ ਨਹੀਂ ਕਰਦੇ, ਕਾਨੂੰਨ ਤੋੜਦੇ ਹੋ, ਡੰਡ ਤਾਂ ਮਿਲੂਗਾ ਨਾ ਉਹਦਾ। ਉਹ ਚੀਜ਼ ਹੁੰਦੀ ਹੈ, ਉਹ ਗੱਲ ਉੱਥੇ ਗੁਰੂ ਨਾਨਕ ਸਾਹਿਬ ਕਰਦੇ ਨੇ। ਵੇਦ ਪੜ੍ਹੇ ਪੜ੍ਹ ਪੜ੍ਹਦੇ ਹੈਗੇ ਨੇ ਪੰਡਤ, ਜੇ ਲਾਗੂ ਨਹੀਂ ਕਰਦੇ ਤਾਂ ਖੁਆਰੀ ਪਊਗੀ ਪੱਲੇ। ਇਹ ਗੱਲ ਸਿੱਖਾਂ ਵਾਸਤੇ ਵੀ ਹੈ, ਗੁਰਬਾਣੀ ਦੇ ਵਿੱਚ ਵੀ ਇਹ ਗੱਲ ਹੈਗੀ ਹੈ। ਪੜ੍ਹਿਆ ਨਹੀਂ ਬੁੱਝਿਆ ਭੇਦ ਪਾਵਣਾ। ਇਕੱਲਾ ਮਹਿਜ਼ ਪੜ੍ਹਨ ਨਾਲ ਕੁਛ ਨਹੀਂ ਹੈਗਾ, ਜੇ ਇਹਨੂੰ ਪੜ੍ਹ ਕੇ ਕੁਛ ਬੁੱਝੋਗੇ ਤਾਂ ਲਾਭ ਹੈ। ਹੁਣ ਦਇਆਨੰਦ ਨੇ ਅਤੇ ਓਸ਼ੋ ਨੇ ਇਕੱਲਾ ਪੜ੍ਹਿਆ ਸੀ, ਵਿਚਾਰਿਆ ਨਹੀਂ ਹੈਗਾ। ਇੱਥੇ ਕਮੀ ਹੈ ਉਹਨਾਂ 'ਚ। ਇਹ ਚੀਜ਼ ਗੁਰੂ ਨਾਨਕ ਸਾਹਿਬ ਕਹਿੰਦੇ ਨੇ। ਹੋਰ ਗੁਰਬਾਣੀ ਵੇਦ ਤੋਂ ਅੱਡ ਨਹੀਂ ਖੜ੍ਹੀ ਕਿ ਵੇਦ ਦੇ ਖਿਲਾਫ ਖੜ੍ਹੀ ਹੈ। ਇੱਕ ਗੱਲ ਹੋਰ, ਗੁਰਬਾਣੀ ਕਿਸੇ ਪੁਸਤਕ ਨੂੰ ਵੇਦ ਨਹੀਂ ਮੰਨਦੀ। ਆਤਮਿਕ ਗਿਆਨ, ਆਤਮਿਕ ਗਿਆਨ ਕਿਸੇ ਨੂੰ ਸਮਝ ਆਈ ਹੈ, ਉਹ ਅੱਗੇ ਉਹਨੇ ਲਿਖ ਕੇ ਦੇ ਤਾ ਕਿ ਮੇਰੇ ਤੋਂ ਬਾਅਦ ਵੀ ਚੱਲਦਾ ਰਹੇ, ਉਹ ਅੱਗੇ ਲਿਖ ਕੇ ਦੇ ਤਾ, ਉਹਨੂੰ ਵੀ ਲੋਕਾਂ ਨੇ ਵੇਦ ਕਹਿਣਾ ਸ਼ੁਰੂ ਕਰਤਾ। ਕਿਸੇ ਇੱਕ ਪੁਸਤਕ ਦਾ ਨਾਮ ਵੇਦ ਨਹੀਂ ਹੈਗਾ ਕਿ ਉਹਨੂੰ ਵੇਦ ਕਹਿਣਾ ਸ਼ੁਰੂ ਕਰ ਦਿਓ। ਤਾਂ ਕਾ ਮੂੜ ਉਚਾਰਤ ਭੇਦਾ, ਜਾਂ ਕੋ ਭੇਦ ਨਾ ਪਾਵਤ ਵੇਦਾ। ਮੂੜ ਉਹਦਾ ਭੇਦ ਉਚਾਰਨ ਦੀ ਕੋਸ਼ਿਸ਼ ਕਰਦਾ ਜਿਹਦਾ ਭੇਦ ਵੇਦਾ ਵੀ ਨਹੀਂ ਪਾ ਸਕਿਆ। ਹੁਣ ਇੱਥੇ ਵੇਦਾਂ ਦਾ ਅਰਥ ਕੋਈ ਪੁਸਤਕ ਹੋ ਹੀ ਨਹੀਂ ਸਕਦਾ। ਵੇਦਾਂ ਦਾ ਅਰਥ ਲਾ ਲਓ ਤੁਸੀਂ ਇੱਥੇ ਕੀ ਹੈ, ਕਿਉਂਕਿ ਜੋ ਸਰੀਰ ਦੇ ਵਿੱਚ ਹੈ ਉਹਨੇ ਕੁਛ ਭੇਦ ਪਾਇਆ, ਉਹਨੇ ਅੱਗੇ ਲਿਖਣਾ ਗਾ। ਕੰਮ ਤਾਂ ਇਸ ਮਾਇਆ ਤੋਂ ਹੀ ਲਊਗਾ ਨਾ, ਸਰੀਰ ਤੋਂ ਹੀ ਲਊਗਾ। ਜਿਹੜਾ ਇਸ ਸਰੀਰ ਦੇ ਵਿੱਚ ਹੈ ਉਹ ਸਰੀਰ ਤੋਂ ਕੰਮ ਲੈਂਦਾ। ਉਹ ਕੀ ਹੈ? ਉਹ ਹੈ ਆਤਮਾ। ਪਰਾਤਮਾ ਦਾ ਅਰਥ, ਪਰਮਾ ਪਰਾਤਮਾ ਦਾ ਭੇਦ ਤਾਂ ਆਤਮਾ ਨੇ ਵੀ ਨਹੀਂ ਪਾਇਆ, ਇਹ ਉਹਦੇ ਭੇਦ ਉਚਾਰਨ ਦੀ ਕੋਸ਼ਿਸ਼ ਕਰਦਾ, ਉਹਨੂੰ ਵੇਦਾ ਕਿਹਾ। ਜਿਹੜਾ ਉਹ ਉਹਦੇ ਬਾਰੇ ਗਿਆਨ ਹੈ ਉਹਨੂੰ ਵੇਦ ਕਹਿੰਦੇ ਨੇ, ਉਹਨੂੰ ਗਿਆਨ ਕਹਿੰਦੇ ਨੇ। ਸੱਚਾ ਗਿਆਨ ਉਹ ਹੈ, ਆਤਮਿਕ ਗਿਆਨ ਜਿਹਨੂੰ ਕਹਿੰਦੇ ਨੇ। ਜਿਨ੍ਹਾਂ ਗ੍ਰੰਥਾਂ ਦੇ ਵਿੱਚ ਉਹ ਆਤਮਿਕ ਗਿਆਨ ਲਿਖਿਆ ਗਿਆ, ਉਹਨਾਂ ਨੂੰ ਵੀ ਲੋਕਾਂ ਨੇ ਵੇਦ ਕਹਿਣਾ ਸ਼ੁਰੂ ਕਰਤਾ।
ਜਿਨ੍ਹਾਂ ਨੂੰ ਅੱਜ ਅਸੀਂ ਵੇਦ ਕਹਿੰਦੇ ਹਾਂ, ਇਹਨਾਂ ਦੇ ਵਿੱਚ ਆਤਮਿਕ ਗਿਆਨ ਲਿਖਿਆ ਹੋਇਆ ਸੀ, ਪਰ ਬਹੁਤ ਥੋੜ੍ਹੇ ਸ਼ਲੋਕ ਸੀ, ਘੱਟ ਸ਼ਲੋਕ ਸੀ ਬਹੁਤ ਜ਼ਿਆਦਾ। ਦੂਜਾ ਗਿਆਨ ਵੀ ਇਹਦੇ ਵਿੱਚ ਮਿਕਸ ਸੀ। ਉਹ ਗਿਆਨ ਆਤਮਿਕ ਗਿਆਨ ਜਿਹੜਾ ਸੀ ਉਹਦੇ ਵਿੱਚੋਂ ਲੈ ਕੇ ਗ੍ਰੰਥ ਦੇ ਵਿੱਚ ਲਿਖਿਆ ਗਿਆ, ਜਿਹਨੂੰ ਅਸੀਂ ਅੱਜ ਆਦਿ ਗ੍ਰੰਥ ਕਹਿੰਦੇ ਹਾਂ। ਇਹ ਗੱਲ ਪਹਿਲਾਂ ਪਹਿਲੀ ਪੰਗ ਉਹਦੇ ਵਿੱਚ ਵੀ ਕਹੀ ਹੈ, ਵੀਡੀਓ ਦੇ ਵਿੱਚ ਦੱਸੀ ਸੀ ਕਿ ਗੁਰ ਦਾ ਅਰਥ ਵੀ ਗਿਆਨ ਹੈ, ਵੇਦ ਦਾ ਅਰਥ ਵੀ ਗਿਆਨ ਹੈ। ਚਾਹੇ ਇਹਨੂੰ ਵੇਦਬਾਣੀ ਕਹੋ, ਚਾਹੇ ਇਹਨੂੰ ਗੁਰਬਾਣੀ ਕਹੋ, ਅਰਥ ਇੱਕੋ ਹੀ ਹੈ ਇਹਦਾ। ਇਹਦੇ ਵਿੱਚ ਵੀ, ਇਹਦੇ ਵਿੱਚ ਨਰੋਲ, ਗੁਰਬਾਣੀ ਦੇ ਵਿੱਚ ਨਰੋਲ ਆਤਮਿਕ ਗਿਆਨ ਹੈ। ਆਤਮਾ ਤੋਂ ਬਿਨਾਂ ਗੱਲ ਹੀ ਕੁਛ ਨਹੀਂ ਲਿਖੀ ਹੋਈ। ਨਾਨਕ ਕੇ ਘਰ ਕੇਵਲ ਨਾਮ, ਇਹ ਨਾਮ ਵੇਦਾਂ ਵਿੱਚ ਵੀ ਸੀ, ਗੁਰਬਾਣੀ ਦਾ ਫਰਮਾਨ ਪਿਆ, ਵੇਦੋਂ ਮੇ ਨਾਮ ਉੱਤਮ, ਵੇਦਾਂ ਦੇ ਵਿੱਚ ਉੱਤਮ ਨਾਮ ਸੀ। ਸੋ ਸੁਣਿਆ ਨਾਹੀ ਫਿਰੈ ਜੋ ਬੇਤਾਲਿਆ। ਉਹ ਸੁਣਿਆ ਨਹੀਂ, ਉਹਦੇ ਵਿੱਚ ਹੋਰ ਹੋਰ ਗਿਆਨ ਹੋਣ ਦੇ ਕਾਰਨ ਉਹ ਸਮਝ ਨਹੀਂ ਆਇਆ। ਦੂਜੇ ਗਿਆਨ ਵੀ ਉਹਦੇ ਵਿੱਚ ਛੰਦਾਬੰਦੀਆਂ 'ਚ, ਕਵਿਤਾਵਾਂ 'ਚ ਲਿਖੇ ਹੋਏ ਸੀ, ਇਸ ਕਰਕੇ ਸਮਝ ਨਹੀਂ ਆਇਆ। ਉੱਥੋਂ ਗਿਆਨ ਕੱਢ ਕੇ ਅੱਡ ਰੱਖਿਆ ਗਿਆ। ਕਬੀਰ ਸਾਹਿਬ ਕਹਿੰਦੇ ਨੇ, ਹਰ ਹੈ ਖਾਂਡ ਰੇਤ ਮੈਂ ਵਿਖਰੀ। ਹਰੀ ਨਾਮ ਸੀ ਜਿਹੜਾ ਉਹ ਖੰਡ ਸੀ, ਪਰ ਵਿਖਰਿਆ ਹੋਇਆ ਸੀ ਰੇਤੇ ਦੇ ਵਿੱਚ। ਚੀਟੀ ਬਣ ਕੇ ਖਾਇਓ। ਬੜੀ ਬਰੀਕ ਬੁੱਧੀ ਦੇ ਨਾਲ ਉਹ ਚੁਗ ਕੇ ਅੱਡ ਕੱਢ ਕੇ ਰੱਖਿਆ। ਕਬੀਰ ਸਾਹਿਬ ਨੇ ਅੱਡ ਕੀਤਾ ਸੀ। ਗੁਰਦੀਨੀ ਵਸਤ ਕਬੀਰ ਕੋ ਲੇਹੂੰ ਬਸਤ ਸੰਭਾਰ, ਕਬੀਰ ਦੀ ਈ ਸੰਸਾਰ ਕੋ। ਕਬੀਰ ਨੇ ਇਹ ਚੀਜ਼ ਸੰਸਾਰ ਨੂੰ ਬਖਸ਼ੀ ਹੈ, ਭਗਤ ਕਬੀਰ ਜੀ ਨੇ, ਜਿਨ੍ਹਾਂ ਨੂੰ ਹਿੰਦੂ ਵੀਰ ਸੰਤ ਕਬੀਰ ਵੀ ਕਹਿੰਦੇ ਨੇ। ਸੋ ਇਸ ਕਰਕੇ ਡਾਊਟ ਨਹੀਂ ਕਰਨਾ ਚਾਹੀਦਾ। ਕੁਝ ਚੀਜ਼ਾਂ ਹੈਗੀਆਂ ਨੇ ਜੋ ਕਲੀਅਰ ਕਰਨੀਆਂ ਚਾਹੀਦੀਆਂ ਨੇ, ਹੋਣੀਆਂ ਚਾਹੀਦੀਆਂ ਨੇ। ਇਹਦੇ ਨਾਲ ਏਕਤਾ ਵੱਧਦੀ ਹੈ। ਅਤੇ ਗੁਰੂ ਸਾਹਿਬ ਦਾ ਤਾਂ ਜਨਮ ਹੀ ਇਸ ਕਰਕੇ ਹੋਇਆ ਸੀ, ਉਹ ਕਹਿੰਦੇ ਯਾ ਯੁੱਗ ਮੈਂ ਏਕੇ ਕੋ ਆਇਆ, ਏਕਾ ਕਰਾਉਣ ਵਾਸਤੇ ਹੀ ਉਹ ਸੰਸਾਰ ਦੇ ਵਿੱਚ ਆਏ ਸੀ। ਵੇਦ ਤੋਂ ਅਲਰਜੀ ਨਹੀਂ ਹੈਗੀ ਕਿਸੇ ਨੂੰ ਵੀ। ਵੇਦ ਮੱਤ ਜਦੋਂ ਰਹੀ ਹੈ ਉਦੋਂ ਸਾਰਾ ਵਿਸ਼ਵ ਵੀ ਇੱਕ ਸੀ, ਸਾਰੇ ਹੀ ਇੱਕ ਸੀ। ਅੱਜ ਵੀ ਇੱਕ ਹੋ ਜਾਣਗੇ, ਕੋਸ਼ਿਸ਼ ਕਰਨ ਦੀ ਲੋੜ ਹੈ। ਜੋ ਝੂਠ ਹੈਗਾ ਆ ਇਹ ਥੋੜ੍ਹਾ ਅੱਡ ਹੋ ਜਾਊਗਾ, ਸੱਚ ਅੱਡ ਹੋ ਜਾਊਗਾ। ਹੁੰਦੇ ਜਾਂਦੇ ਨੇ, ਸਚਿਆਰੇ ਇੱਕ ਪਾਸੇ ਹੁੰਦੇ ਜਾਂਦੇ ਨੇ, ਕੂੜਿਆਰੇ ਇੱਕ ਪਾਸੇ ਹੁੰਦੇ ਜਾਂਦੇ ਨੇ। ਸੋ ਏਕੇ ਦੀ ਗੱਲ ਕਰਨੀ ਚਾਹੀਦੀ ਹੈ। ਠੀਕ ਹੈ, ਕੁਛ ਗਲਤੀਆਂ ਹੁੰਦੀਆਂ ਨੇ, ਹੁੰਦੀਆਂ ਆਈਆਂ ਨੇ, ਇਹਨਾਂ ਤੋਂ ਵੀ ਹੋਈਆਂ ਨੇ ਗਲਤੀਆਂ, ਤਾਂ ਉਹ ਗਲਤੀ ਨੂੰ ਦੁਹਰਾਉਣਾ ਨਹੀਂ ਚਾਹੀਦਾ, ਸੁਧਾਰਨਾ ਚਾਹੀਦਾ। ਉਹਦੇ 'ਚ ਸੁਧਾਰ ਕਿਵੇਂ ਹੋ ਸਕੇ। ਧਰਮ ਇੱਕ ਕਰਦਾ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।